ਬੀਤੇ ਦਿਨ ਫਿਰੋਜ਼ਪੁਰ ਦੇ ਪਿੰਡ ਆਸਲ ਦੇ ਨੇੜਿਓਂ ਇੱਕ ਨੌਜਵਾਨ ਦੀ ਲਾਵਾਰਿਸ ਹਾਲਤ ਦੇ ਵਿੱਚ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਸੀ ਅਤੇ ਹੁਣ ਜਾਂਚ ਪੜਤਾਲ ਤੋਂ ਬਾਅਦ ਪਤਾ ਚੱਲਿਆ ਹੈ ਕਿ ਮ੍ਰਿਤਕ ਨੌਜਵਾਨ ਦਾ ਨਾਮ ਸਨੀ, ਉਮਰ ਕਰੀਬ 22 ਸਾਲ, ਵਾਸੀ ਪਿੰਡ ਸਾਵਣ ਵਾਲੇ ਝੁੱਗੇ ਵਾਲੇ ਦਾ ਰਹਿਣ ਵਾਲਾ ਹੈ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਪਤਨੀ ਨੇ ਦੱਸਿਆ ਹੈ ਕਿ ਉਹ ਪਰਿਵਾਰ ਸਮੇਤ ਸ਼ਹਿਰ ਆਏ ਸਨ ਅਤੇ ਅਚਾਨਕ ਉਸ ਦਾ ਪਤੀ ਕਿਸੇ ਕੰਮ ਦੇ ਲਈ ਬਾਹਰ ਚਲਾ ਗਿਆ ਅਤੇ ਫਿਰ ਵਾਪਸ ਨਹੀਂ ਆਇਆ, ਤੇ ਜਦ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਉਸ ਦੀ ਮੌਤ ਹੋ ਚੁੱਕੀ ਹੈ। ਉੱਥੇ ਹੀ ਮ੍ਰਿਤਕ ਸਨੀ ਦੀ ਪਤਨੀ ਅਤੇ ਪਰਿਵਾਰ ਨੇ ਦੱਸਿਆ ਕਿ ਕਰੀਬ 7 ਮਹੀਨੇ ਪਹਿਲਾਂ ਉਹਨਾਂ ਦੀ ਲਵ ਮੈਰਿਜ ਹੋਈ ਸੀ ਅਤੇ ਉਹਨਾਂ ਨੂੰ ਉਸਦੇ ਸਹੁਰੇ ਪਰਿਵਾਰ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਅਤੇ ਉਹਨਾਂ ਨੂੰ ਸ਼ੱਕ ਹੈ ਕਿ ਇਸ ਘਟਨਾ ਦੇ ਪਿੱਛੇ ਉਸਦੇ ਸਹੁਰੇ ਪਰਿਵਾਰ ਦਾ ਹੱਥ ਹੈ। ਤੇ ਦੱਸ ਦਈਏ ਕਿ ਮ੍ਰਿਤਕ ਨੌਜਵਾਨ ਤਿੰਨ ਭੈਣਾਂ ਦਾ ਇੱਕੋ ਇੱਕ ਭਰਾ ਸੀ ਅਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਉਧਰ ਦੂਜੇ ਪਾਸੇ ਜਦੋਂ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਨੇ ਵੀ ਜਾਣਕਾਰੀ ਦਿੱਤੀ ਸੀ ਕਿ ਕਾਤਲਾਂ ਨੂੰ ਜਲਦੀ ਫੜਿਆ ਜਾਵੇਗਾ, ਪਰ ਅਜੇ ਤੱਕ ਵੀ ਪੁਲਿਸ ਦੇ ਹੱਥ ਖਾਲੀ ਨੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਸਲੇ ਨੂੰ ਲੈ ਕੇ ਕਿੰਨੀ ਜਲਦੀ ਅਮਲ ਵਿੱਚ ਲਿਆਂਦੀ ਹੈ।
ਕੌਰ ਆ। ਅਸੀਂ ਪਿੰਡ ਸਾਵਣ ਝੁੱਗਿਆਂ ਦੇ ਰਹਿਣ ਵਾਲੇ ਹਾਂ। ਮੇਰੇ ਵਿਆਹ ਨੂੰ 7 ਮਹੀਨੇ ਹੋ ਚੁੱਕੇ ਸੀ। ਮੇਰੇ ਹਸਬੈਂਡ ਦਾ ਨਾਮ ਸੰਨੀ ਸੀ ਅਤੇ ਉਹਨਾਂ ਦਾ ਅਸੀਂ ਸ਼ਹਿਰ ਗਏ ਸੀ ਅਤੇ ਉਦੋਂ ਉਹਨਾਂ ਦੀ, ਹਾਂਜੀ, ਸਾਡੀ ਲਵ ਮੈਰਿਜ ਹੋਈ ਵੀ ਸੀਗੀ।
ਲਵ ਮੈਰਿਜ ਹੋਈ ਸੀ ਤੁਹਾਡੀ?
7 ਮਹੀਨੇ ਸਾਡੇ ਵਿਆਹ ਨੂੰ ਹੋ ਚੁੱਕੇ ਸੀਗੇ ਅਤੇ ਅਸੀਂ ਜਿੱਦੇ ਸ਼ਹਿਰ ਗਏ, ਉੱਥੇ ਸਾਨੂੰ ਅਸੀਂ ਜਦੋਂ ਥਾਣੇ ਵਿੱਚ ਗਏ ਤਾਂ ਸਾਨੂੰ ਉੱਥੇ ਦੱਸ ਦਿੱਤਾ ਗਿਆ ਸੀ ਵੀ ਮੇਰੇ ਘਰ ਵਾਲੇ ਦੀ ਡੈੱਡ ਬੋਡੀ ਬਾਰੇ ਬੜੀ ਬੇਰਹਿਮੀ ਨਾਲ ਉਹਨੂੰ ਜਿਵੇਂ ਸੱਟਿਆ ਵਿਆ ਸੀ, ਸਾਨੂੰ ਪਤਾ ਲੱਗ ਗਿਆ ਸੀ। ਸਾਨੂੰ ਫੋਟੋਆਂ ਦਿਖਾ ਦਿੱਤੀਆਂ ਗਈਆਂ ਸੀ ਅਤੇ ਬਾਅਦ 'ਚ ਅਸੀਂ ਪੁਲਿਸ ਥਾਣਿਆਂ ਵਿੱਚ ਅਸੀਂ ਇਨਸਾਫ ਲਈ ਜਾਂਦੇ ਰਹੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਹਾਲੇ ਤੱਕ ਅਸੀਂ ਧੱਕੇ ਖਾਂਦੇ ਹਾਂ, ਸਾਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਹੈਗੀ। ਪੁਲਿਸ ਵਾਲਿਆਂ 'ਤੇ ਵੀ ਬੜਾ ਯਕੀਨ ਕੀਤਾ ਸੀ ਵੀ ਸ਼ਾਇਦ ਸਾਨੂੰ ਕੋਈ ਇਨਸਾਫ ਮਿਲ ਜੇ। ਹਾਲੇ ਤੱਕ ਸਾਨੂੰ ਕੋਈ ਇਨਸਾਫ ਦੀ ਲਹਿਰ ਨਹੀਂ ਦਿਸਦੀ ਪਈ।
ਕੀ ਉਮੀਦਾਂ ਤੇ ਪਾਣੀ ਦੇ?
ਤੁਹਾਨੂੰ ਉਮੀਦ ਹੈ ਕਿ ਬਿਲਕੁਲ ਉਮੀਦਾਂ ਤੇ ਪਾਣੀ
ਸਾਡੇ ਤਾਂ ਬਿਲਕੁਲ ਉਮੀਦਾਂ 'ਤੇ ਪਾਣੀ ਫਿਰ ਚੁੱਕਿਆ। ਪਹਿਲਾਂ ਅਸੀਂ ਬਹੁਤ ਉਮੀਦਾਂ ਲਾਈਆਂ ਸੀ ਵੀ ਸ਼ਾਇਦ ਸਾਨੂੰ ਇਨਸਾਫ ਮਿਲ ਜਾਊਗਾ, ਜਿੰਨੀ ਬੇਰਹਿਮੀ ਨਾਲ ਉਹਨੂੰ ਮਾਰਿਆ ਗਿਆ, ਉਹਦੀ ਰੂਹ ਨੂੰ ਵੀ ਸ਼ਾਂਤੀ ਮਿਲ ਜਾਵੇਗੀ, ਇਨਸਾਫ ਮਿਲ ਜਾਵੇਗਾ। ਅਸੀਂ ਰੋਜ਼ ਜਾਂਦੇ ਥਾਣਿਆਂ 'ਚ, ਕੀ ਪਤਾ ਸਾਡੀ ਅੱਜ ਸੁਣਵਾਈ ਹੋ ਜੇ, ਅੱਜ ਸੁਣਵਾਈ ਹੋ ਜੇ, ਪਰ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈਗੀ।
ਕਿੰਨੇ ਦਿਨ ਬੀਤ ਗਏ ਨੇ, ਅਜੇ ਤੱਕ ਕਤਲ ਦੀ ਗੁੱਥੀ ਨਹੀਂ ਸੁਲਝਾਇਆ ਪੁਲਿਸ ਨੇ? ਕਿੰਨੇ ਦਿਨ ਬੀਤ ਗਏ?
ਅੱਜ ਮੇਰੇ ਹਸਬੈਂਡ ਦੀ ਡੈਥ ਹੋਈ ਨੂੰ 15-16 ਦਿਨ ਹੋ ਚੁੱਕੇ ਨੇ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈਗੀ।
ਕੋਈ ਸੁਰਾਗ ਨਹੀਂ ਪੁਲਿਸ ਨੂੰ ਮਿਲਿਆ ਕਿ ਪੁਲਿਸ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈਗੀ। ਅਸੀਂ ਜਿਨ੍ਹਾਂ ਜਿਨ੍ਹਾਂ 'ਚ ਸਾਨੂੰ ਸ਼ੱਕ ਦੀਆਂ ਉਮੀਦ ਸੀ, ਜਿਨ੍ਹਾਂ ਜਿਨ੍ਹਾਂ 'ਤੇ ਸਾਨੂੰ ਸ਼ੱਕ ਸੀ, ਅਸੀਂ ਉਹਨਾਂ ਦੇ ਨਾਮ ਵੀ ਦੱਸੇ ਨੇ, ਪਰ ਪੁਲਿਸ ਫਿਰ ਵੀ ਕੋਈ ਗੌਰ ਨਹੀਂ ਕਰਦੀ ਪਈਗੀ।
ਧਮਕੀਆਂ ਵੀ ਤੁਹਾਨੂੰ ਆਉਂਦੀਆਂ, ਕਿਸ ਤਰ੍ਹਾਂ ਦੀਆਂ ਆਉਂਦੀਆਂ ਇਹ ਧਮਕੀਆਂ?
ਸਾਨੂੰ ਧਮਕੀਆਂ ਆਉਂਦੀਆਂ ਸੀ, ਜਦੋਂ ਮੈਂ ਲਵ ਮੈਰਿਜ ਕਰਵਾਈ, ਮੇਰੇ ਮਾਪਿਆਂ ਵੱਲੋਂ ਆਉਂਦੀਆਂ ਸੀਗੀਆਂ ਵੀ ਅਸੀਂ ਤੁਹਾਨੂੰ ਇਕੱਠੇ ਨਹੀਂ ਰਹਿਣ ਦੇਣਾ, ਅੱਜ ਚਾਹੇ ਤੁਹਾਡਾ ਫੈਸਲਾ ਹੋ ਹੀ ਚੁੱਕਿਆ, ਪਰ ਅਸੀਂ ਫਿਰ ਵੀ ਤੁਹਾਨੂੰ ਇਕੱਠੇ ਨਹੀਂ ਰਹਿਣ ਦੇਣਾ, ਅਸੀਂ ਕੁਛ ਤਾਂ ਕੁਛ ਪੱਕਾ ਇਹੋ ਜਿਹਾ ਕਰ ਹੀ ਦੇਣਾ। ਧਮਕੀਆਂ ਹੀ ਦਿੰਦੇ ਸੀ ਵੀ ਅਸੀਂ ਤੁਹਾਨੂੰ ਮਾਰ ਵੱਢ ਦੇਣਾ ਹੈ।
ਕੀ ਸ਼ੱਕ ਦੇ ਸ਼ੰਕਾ ਹੈਗੀ ਸੀ ਉਹਨਾਂ ਤੇ ਕੋਈ ਕਤਲ ਕਰਨ ਦੀ?
ਹਾਂਜੀ, ਸਾਨੂੰ ਪੂਰਾ ਪੂਰਾ ਸ਼ੱਕ ਉਹਨਾਂ 'ਤੇ ਹੀ ਹੈ, ਹੋਰ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ।
ਤੇ ਪੁਲਿਸ ਨੇ ਅਜੇ ਤੱਕ ਕੋਈ ਟਰੇਸ ਨਹੀਂ, ਦੱਸਣ ਦੇ ਬਾਵਜੂਦ ਨਹੀਂ ਟਰੇਸ ਕੀਤਾ, ਕੀ ਕਾਰਨ?
ਫੋਨ ਸਰ ਅਸੀਂ ਦੱਸਿਆ ਸੀ ਉਹਨਾਂ ਨੂੰ, ਪਰ ਹਾਲੇ ਤੱਕ ਉਹਨਾਂ ਨੇ ਫੋਨ 'ਤੇ ਵੀ ਕੋਈ ਗੌਰ ਨਹੀਂ ਕੀਤੀ, ਨਾ ਕੋਈ ਟਰੇਸਿੰਗ ਲੱਗਦੀ ਪਈ। ਫੋਨ ਵੀ ਉਹਦਾ ਚੱਲਦਾ ਰਿਹਾ, ਪਰ ਫਿਰ ਵੀ ਕੋਈ ਗੌਰ ਨਹੀਂ ਹੋਈਗੀ।
ਕਿੰਨੇ ਦਿਨ ਹੋ ਗਏ ਸਰਕਾਰੀ ਦਫ਼ਤਰਾਂ ਦੇ ਚੱਕਰਾਂ ਦੇ ਕੱਟਦਿਆਂ ਨੂੰ?
ਬਸ ਅਸੀਂ 15 ਤਰੀਕ ਤੋਂ, ਜਿੱਦਣ ਤੋਂ ਗਾਇਬ ਬਸ ਘਰੋਂ ਲਾਪਤਾ ਨੇ, ਨਿਕਲੇ ਸੀਗੇ ਘਰੋਂ, ਅਤੇ ਉਸ ਦਿਨ ਤੋਂ ਅਸੀਂ ਬਸ ਥਾਣਿਆਂ ਵਿੱਚ ਧੱਕੇ ਖਾਈ ਜਾਂਦੇ ਹਾਂ, ਇਨਸਾਫ ਮੰਗਦੇ ਪਏ ਹਾਂ, ਕੋਈ ਸਾਨੂੰ ਇਨਸਾਫ ਨਹੀਂ ਮਿਲਦਾ ਪਿਆ ਗਾ। ਉਸ ਦਿਨ ਦੇ ਬਸ ਥਾਣਿਆਂ 'ਚ।
ਕੀ ਤੁਹਾਨੂੰ ਉਮੀਦ ਹੈਗੀ ਹੈ, ਮਿਲੇਗਾ ਇਨਸਾਫ ਕਿ ਇੱਦਾਂ ਹੀ ਰੋਲਣਾ ਪਏਗਾ ਤੁਹਾਨੂੰ ਦਰ ਦਰ ਦੀਆਂ ਠੋਕਰਾਂ ਖਾਣ?
ਅਸੀਂ ਤਾਂ ਪਹਿਲਾਂ ਤਾਂ ਸੋਚਿਆ ਸੀ ਵੀ ਸਾਨੂੰ ਇਨਸਾਫ ਮਿਲ ਜਾਵੇਗਾ, ਹੁਣ ਵੀ ਉਮੀਦ ਲਾਵਾਂਗੇ, ਜੇਕਰ ਸਾਡੀ ਸਰਕਾਰ ਸੁਣੇ ਤਾਂ ਸਾਨੂੰ ਇਨਸਾਫ ਚਾਹੀਦਾ। ਅਸੀਂ ਤਾਂ ਸਰਕਾਰ ਅੱਗੇ ਇਹੀ ਹੱਥ ਬੰਨ੍ਹਦੇ ਹਾਂ, ਬੇਨਤੀਆਂ ਕਰਦੇ ਹਾਂ ਵੀ ਸਾਡਾ ਇਨਸਾਫ।
ਆਮ ਆਦਮੀ ਸਰਕਾਰ ਹੈ, ਲੋਕਾਂ ਦੀ ਸੁਣਵਾਈ ਪਹਿਲ ਦੇ ਆਧਾਰ ਤੇ ਹੋਏਗੀ ਕਹਿੰਦੇ?
ਆਮ ਆਦਮੀ ਸਰਕਾਰ ਬਣੀ ਸੀ, ਆਮ ਆਦਮੀਆਂ ਦੀ ਸੁਣੀ ਜਾਵੇਗੀ, ਅਤੇ ਇੱਥੇ ਆਮ ਆਦਮੀ ਰੁਲਦੇ ਫਿਰਦੇ ਨੇ, ਇਨਸਾਫ ਲਈ ਰੋਂਦੇ ਫਿਰਦੇ ਨੇ, ਹੱਥ ਜੋੜਦੇ ਬੇਨਤੀਆਂ ਕਰਦੇ ਨੇ, ਤਰਲੇ ਕਰਦੇ ਫਿਰਦੇ ਨੇ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਫਿਰ ਇਹ ਆਮ ਆਦਮੀ ਪਾਰਟੀ ਕਿਹਨਾਂ ਲਈ ਬਣੀ ਹੈ, ਜੇ ਸਾਡੇ ਆਮ ਆਦਮੀਆਂ ਦੀ ਸੁਣੀ ਨਹੀਂ ਜਾ ਰਹੀ? ਜੇ ਪੈਸੇ ਦਾ ਹੀ ਜੇਕਰ ਸਾਰਾ ਰੋਲ ਆ ਤਾਂ ਫਿਰ ਆਮ ਆਦਮੀ ਕਿੱਥੇ ਜਾਣਗੇ? ਗਰੀਬਾਂ ਦਾ ਕੀ ਕੋਈ ਇਨਸਾਫ ਨਹੀਂ ਹੋਇਆ ਕਰੇਗਾ ਕਿ ਗਰੀਬ ਦੀ ਕੋਈ ਸੁਣਵਾਈ ਨਹੀਂ ਹੋਏਗੀ ਕਦੇ ਵੀ ਥਾਣਿਆਂ ਵਿੱਚ, ਕਚਹਿਰੀਆਂ ਵਿੱਚ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ, ਬਸ ਸਾਨੂੰ ਇਨਸਾਫ ਦਿਵਾ ਦੇਵੋ, ਔਰ ਅਸੀਂ ਕੁਛ ਵੀ ਨਹੀਂ ਮੰਗਦੇ। ਸਾਨੂੰ ਬਸ ਅਸੀਂ ਇੰਨੇ ਦਿਨ ਹੋ ਗਏ ਥਾਣਿਆਂ ਵਿੱਚ ਰੁਲਦੇ ਪਏ ਹਾਂ, ਸਾਨੂੰ ਇਨਸਾਫ ਦਿਵਾ ਦੇਵੋ।
ਪਹਿਲਾਂ ਵੀ ਖਬਰ ਸੀ ਇਹੀ, ਭਰਾ ਦਾ ਕਤਲ ਹੋ ਚੁੱਕਿਆ ਜੀ। ਇਨਸਾਫ ਸਾਨੂੰ, ਅਸੀਂ ਦਰ ਦਰ ਦੀਆਂ ਠੋਕਰਾਂ ਖਾ ਚੁੱਕੇ। ਅੱਜ 15 ਦਿਨ ਹੋ ਗਏ ਜੀ, 15 16 ਦਿਨ, 18 ਦਿਨ ਹੋ ਗਏ ਜੀ, ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਅਸੀਂ ਥਾਣਿਆਂ 'ਚ ਜਾਂਦੇ ਹਾਂ, ਉਹਨਾਂ ਨੇ ਆਪਦੇ ਵਰਕੇ ਪੇਜ ਕਾਲੇ ਕਰਕੇ, ਕਾਪੀਆਂ ਕਰਕੇ ਸਾਨੂੰ ਦਿਖਾਉਂਦੇ ਨੇ, ਪਰ ਕੋਈ ਇਨਸਾਫ ਨਹੀਂ ਸਾਨੂੰ ਮਿਲਦਾ ਪਿਆ ਜੀ।
ਅੱਜ ਕਿੰਨੇ ਦਿਨ ਹੋ ਗਏ ਕਤਲ ਹੋਏ?
ਜੀ ਅੱਜ 17 ਜੀ, ਹਾਂਜੀ, ਕਤਲ ਹੋਇਆ ਜੀ, 17 ਦਿਨ ਹੋਏ ਜੀ।
ਕੀ ਕਤਲ ਹੋਇਆ ਸੀ?
ਤੇ ਸਾਡਾ ਇੱਕ ਜੀ ਬਹੁਤ ਹੀ ਮਾੜੇ ਹਾਲਾਤਾਂ 'ਚ ਮਿਲੀ ਸੀ ਡੈੱਡ ਬੋਡੀ।
ਡੈੱਡ ਬੋਡੀ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਮਿਲੀ ਸੀ ਤੁਹਾਨੂੰ? ਕਿ ਤੁਹਾਡਾ ਕਿ
ਸਾਡਾ ਇੱਕ ਭਰਾ ਸੀ, ਤਿੰਨ ਭੈਣਾਂ ਸੀ ਅਸੀਂ। ਸਾਨੂੰ ਕਿਤੋਂ ਇਨਸਾਫ ਨਹੀਂ ਮਿਲਦਾ। ਸਾਨੂੰ ਬਹੁਤ ਉਮੀਦ ਸੀ ਕਿ ਆਮ ਪਾਰਟੀ ਸਰਕਾਰ ਸਾਡੀ ਮਦਦ ਕਰਨਗੀਆਂ, ਪਰ ਕੋਈ ਵੀ ਸਾਡੇ ਨਾਲ ਮਦਦ 'ਤੇ ਨਹੀਂ ਖੜਾ। ਕਿ ਅਸੀਂ ਇੰਨੇ ਗਰੀਬ ਆ ਮਾਂ ਪਿਓ ਕਿ ਕੋਈ ਇਹਨਾਂ ਕੋਲ ਅੱਜ ਉਹਨਾਂ ਦੇ ਟਾਈਮ 'ਤੇ ਬਸ ਪਿੰਡ ਵਾਲੇ ਹੈਗੇ ਜੋ ਸਾਥ ਦੇ ਰਹੇ ਨੇ, ਅਤੇ ਬਾਕੀ ਸਰਕਾਰ ਵਿੱਚੋਂ ਸਾਨੂੰ ਅੱਜ 15 16 ਦਿਨ 18 ਦਿਨ ਹੋ ਗਏ ਆ ਜੀ ਕਿ ਦਰ ਦਰ 'ਤੇ ਧੱਕੇ ਖਾ ਚੁੱਕੀਆਂ, ਪਰ ਸਾਨੂੰ ਕਿਤੋਂ ਇਨਸਾਫ ਨਹੀਂ ਮਿਲਦਾ ਪਿਆ ਹੈ। ਸਰਕਾਰਾਂ ਕਾਸ ਵਾਸਤੇ ਬਣੀਆਂ ਨੇ ਕਿ ਆ ਕੇ ਗਰੀਬਾਂ ਦੀ ਮਦਦ ਨਾ ਕਰਨਗੀਆਂ? ਤਾਂ ਸਾਡਾ ਇੱਕ ਭਰਾ ਸੀ ਜੋ ਸਾਡੇ ਉਹਨਾਂ ਨੇ ਬਹੁਤ ਹੀ ਬੇਰਹਿਮੀ ਨਾਲ ਮਾਰਿਆ।
ਅਜੇ ਤੱਕ ਪੁਲਿਸ ਕੋਲ ਨਹੀਂ ਸੁਲਝੀ ਕਿ
ਪੁਲਿਸ ਨਾ, ਪੁਲਿਸ ਕੋਲ ਕੋਈ ਕੇਸ ਨਹੀਂ। ਪੁਲਿਸ ਕੋਲ ਜਾਂਦੇ ਹਾਂ, ਸਾਨੂੰ ਇਹੀ ਵਿਸ਼ਵਾਸ ਦਿੰਦੇ ਕਿ ਫੜ ਲੈਂਦੇ ਹਾਂ, ਫੜ ਲੈਂਦੇ ਹਾਂ, ਕਿ ਬਸ ਕੋਈ ਇਨਸਾਫ ਦਿੰਦੇ ਨਹੀਂ।
ਕੀ ਵਿਸ਼ਵਾਸ ਦਿੱਤਾ ਜਾਂਦਾ ਤੁਹਾਨੂੰ?
ਬਸ ਉੱਥੇ ਸੁਬਾਹ ਤੋਂ ਬੈਠਦੇ ਹਾਂ ਥਾਣੇ ਵਿੱਚ ਜਾ ਕੇ, ਕਿ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬੈਠਿਆ ਜਾਂਦਾ, ਪਰ ਸਾਡੀ ਕੋਈ ਸੁਣਾਈ ਨਹੀਂ ਹੁੰਦੀ ਪਈ।
ਕੀ ਚੱਕਰ ਮਾਰ ਕੇ ਤੁਸੀਂ ਘਰੇ ਸ਼ਾਮ ਨੂੰ ਵਾਪਸ ਆ ਜਾਂਦੇ ਹੋ? ਤੁਹਾਨੂੰ ਕੀ ਵਿਸ਼ਵਾਸ ਹੁੰਦਾ ਵੀ ਅੱਜ ਸਾਨੂੰ ਇਨਸਾਫ ਮਿਲ ਜਾਏਗਾ?
ਹਾਂਜੀ, ਚੱਕਰ ਮਾਰਦੇ। ਹਾਂਜੀ, ਸਾਨੂੰ ਰੋਜ਼ ਅਸੀਂ ਸੁਬਾਹ ਦੇ ਰਾਤ ਨੂੰ ਨੀਂਦ ਨਹੀਂ ਆਉਂਦੀ, ਚੈਨ ਨਹੀਂ ਆਉਂਦਾ, ਕਿ ਭਰਾ ਦਾ ਇਨਸਾਫ ਮੰਗਦੀਆਂ ਕਿ ਸਾਡਾ ਇੱਕ ਹੀ ਭਰਾ ਸੀ ਜੀ, ਕਿ ਉਹ ਹੀ ਸਾਡੇ ਤੋਂ ਖੋਹ ਲਿੱਤਾ ਗਿਆ। ਫਿਰ ਵੀ ਸਾਡੀ ਸਰਕਾਰ ਜਿੰਦੇ ਸਾਰੇ ਸਾਨੂੰ
ਕੀ ਪੁਲਿਸ ਤੋਂ ਵਿਸ਼ਵਾਸ ਹੈ ਤੁਹਾਨੂੰ ਦਿਵਾਉਣਗੇ ਇਨਸਾਫ ਕਿ ਮੁਸ਼ਕਲ ਹੈ?
ਅਸੀਂ
ਕੋਈ ਉਮੀਦ ਹੈ?
ਸਾਨੂੰ ਕੋਈ ਉਮੀਦ ਨਹੀਂ ਹੁਣ ਤਾਂ ਸਾਨੂੰ, ਕਿਉਂਕਿ ਅੱਧਾ ਮਹੀਨਾ ਬੀਤ ਚੁੱਕਿਆ ਕਿ ਇੱਕ ਜੇ ਕਿਸੇ ਦੀ ਕੋਈ ਵੀ ਮਾੜੀ ਜਿਹੀ ਗੱਲ ਹੁੰਦੀ ਹੈ ਕਿ ਚੋਰੀ ਹੋ ਜਾਵੇ, ਉਹ ਮਿੰਟੋ ਮਿੰਟ ਪੁਲਿਸ ਫੜ ਕੇ ਲੈ ਜਾਂਦੀ ਹੈ ਕਿ ਉਹਨਾਂ ਨੂੰ ਮਿੰਟ 'ਚ ਫੜ। ਸਾਡੇ 'ਤੇ ਐਡਾ ਸਾਡਾ ਕੀ ਸਾਡਾ ਸਾਰਾ ਘਰ ਹੀ ਲੁੱਟਿਆ ਗਿਆ। ਸਾਡਾ ਇੱਕ ਭਰਾ ਸੀ, ਅੱਜ ਦੇਖੋ ਐਡਾ ਸੋਹਣਾ ਭਰਾ ਸੀ ਮੇਰਾ ਜੋ ਅੱਜ ਇਹ ਦੁਨੀਆ 'ਤੇ ਨਹੀਂ ਹੈਗਾ। ਅਸੀਂ ਇਹਦੇ ਸਹਾਰੇ, ਸਾਡਾ ਸਹਾਰਾ ਸੀ ਦਾ, ਠੀਕ ਹੈ ਨਾ, ਕਿ ਇਹਦੇ ਸਹਾਰੇ 'ਤੇ ਤਿੰਨ ਭੈਣਾਂ ਸੀਗੀਆਂ ਸੀ ਕਿ ਸਾਨੂੰ ਹੌਸਲਾ ਸੀ, ਪਰ ਕੀ ਇਨਸਾਫੀ ਮਿਲੀ? ਕੋਈ ਇਨਸਾਫ ਨਹੀਂ ਮਿਲਿਆ ਸਰਕਾਰ ਵੱਲੋਂ ਕਿ ਸਾਡਾ ਇੰਨਾ ਕਿ ਸਾਡੇ ਤੋਂ ਖੋਹ ਲਿੱਤਾ ਗਿਆ। ਕੀ ਵਜ੍ਹਾ ਹੋਵੇ? ਸਰਕਾਰ ਸਾਨੂੰ ਇਨਸਾਫ ਦਿਵਾਵੇ, ਕਿ ਸਾਡੀ ਆ ਕੇ ਮਦਦ ਕਰੇ ਸਾਨੂੰ ਪਲੀਜ਼ ਸਰਕਾਰ। ਅੱਗੇ ਵੀ ਮੈਂ ਹੱਥ ਜੋੜ ਜੋੜ ਕੇ ਮਿੰਨਤਾਂ ਅੱਗੇ ਵੀ ਸਰਕਾਰੀ ਬਾਬੂ ਅੱਗੇ, ਸਾਰੇ ਅੱਗੇ ਮੈਂ ਇਹੀ ਬੇਨਤੀ ਕੀਤੀ ਕਿ 15 ਦਿਨ ਹੋ ਗਿਆ, ਉਦੋਂ ਮੈਂ ਕਿਹਾ ਸੀ ਕਿ ਸਰਕਾਰ ਬੜੀ ਆਸ ਲਾ ਕੇ ਮੈਂ ਇਹੀ ਕਿਹਾ ਸੀ ਕਿ ਭੈਣਾਂ ਸਾਡੀ ਕੋਈ ਆ ਕੇ ਸੁਣੇਗਾ, ਸੁਣੇਗਾ, ਸਰਕਾਰੀ ਬਾਊ ਆ ਕੇ ਸੁਣਨਗੇ।
ਸਰਕਾਰੀ ਬਾਬੂ ਅੱਗੇ ਕੀ ਕਿਹਾ ਤੁਸੀਂ? ਕੋਈ ਬਾਬੂਆਂ ਅੱਗੇ ਵਿਸ਼ਵਾਸ ਦਿੱਤਾ ਕਿ ਬਾਬੂ ਵੱਲੋਂ?
ਪਰ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਬਹੁਤ ਜ਼ਿਆਦਾ ਵਿਸ਼ਵਾਸ ਸੀਗਾ ਕਿ ਸਾਨੂੰ ਆ ਕੇ ਸਹਾਰਾ ਦੇਣਗੇ, ਸਾਡਾ ਸੁਣਨਗੇ, ਸੁਣਾਈ ਹੋਏਗੀ। ਪਰ ਕੀ ਗੱਲ ਇੱਥੇ ਅਮੀਰਾਂ ਦੀ ਹੁੰਦੀ ਹੈ, ਅਮੀਰਾਂ ਦੀ ਉੱਥੇ ਗੱਲਬਾਤ ਸੁਣਦੇ ਨੇ ਕਿ ਗਰੀਬਾਂ ਦੀ ਕੋਈ ਸੁਣਦਾ ਹੀ ਨਹੀਂ ਦਾ, ਕਿਉਂਕਿ ਗਰੀਬ ਤਾਂ ਉੱਥੇ ਬੈਠੇ ਰਹਿਣ ਕਿੰਨਾ ਮਰਜ਼ੀ ਭੁੱਖੇ ਭਾਣੇ, ਪਰ ਉਹਨਾਂ ਗਰੀਬਾਂ ਨੂੰ ਨਹੀਂ ਸੁਣਨਾ। ਸਾਡੀ ਤਾਂ ਉੱਥੇ ਸੁਣਾਈ ਹੁੰਦੀ ਨਹੀਂ, ਅਸੀਂ ਉੱਥੇ ਬੈਠ ਜਾਂਦੇ ਹਾਂ ਭੁੱਖੇ ਭਾਣੇ ਜਾ ਕੇ ਤੇ ਕੋਈ ਕਹਿੰਦੇ ਇਨਸਾਫ ਮੰਗਦੇ ਸੀ ਇਹੀ ਭਰਾ ਦਾ ਕਿ ਇੰਨਾ ਸੋਹਣਾ ਭਰਾ ਕਿ ਸਾਨੂੰ ਕਿਤੋਂ ਦੁਨੀਆ ਤੋਂ ਮਿਲ ਜਾਏਗਾ। ਇਹ ਦੱਸੋ ਕਿ ਇਨਸਾਫ ਹੀ ਤਾਂ ਮੰਗਦੀਆਂ ਪਈਆਂ, ਕਿ ਇਨਸਾਫ ਮੰਗਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਕਾਤਲਾਂ ਨੂੰ।
ਮਿਲਣਾ ਚਾਹੀਦਾ ਇਨਸਾਫ ਤੁਹਾਨੂੰ। ਭਗਵੰਤ ਮਾਨ ਨੂੰ।
ਭਗਵੰਤ ਮਾਨ ਨੂੰ ਵੀ ਇਹੀ ਬੇਨਤੀ ਹੈ ਮੇਰੀ ਕਿ ਮੇਰਾ ਇੱਕ ਇਕਲੌਤਾ ਭਰਾ ਸੀਗਾ, ਕਿ ਸਾਨੂੰ ਬਹੁਤ ਹੀ ਜ਼ਿਆਦਾ, ਅਸੀਂ ਇੰਨੀ ਮੁਸ਼ਕਲ ਜ਼ਿੰਦਗੀ ਜੀ ਰਹੇ ਹਾਂ ਨਾ ਇਹਦੇ ਤੋਂ ਬਗੈਰ, ਸਾਨੂੰ ਪਤਾ ਕਿ ਅਸੀਂ ਬਹੁਤ ਜ਼ਿਆਦਾ ਜੋ ਕਿ ਅੱਜ ਸਾਨੂੰ ਇੱਕ ਇਨਸਾਫ ਦਵਾ ਦਿਓ ਨਾ ਤਾਂ ਤੁਹਾਡੀ ਬਹੁਤ ਜ਼ਿਆਦਾ ਮਿਹਰਬਾਨੀ ਹੋਏਗੀ। ਜਲਦੀ ਤੋਂ ਜਲਦੀ ਇਨਸਾਫ ਦਿਵਾਓ, ਇੰਨੇ ਦਿਨ ਹੋ ਗਏ ਸਾਡਾ ਕੁਛ ਨਹੀਂ ਬਣਿਆ, ਕੁਛ ਵੀ ਨਹੀਂ ਬਣਿਆ। ਇਹੀ ਬੇਨਤੀ ਹੈ ਬਸ ਕਿ ਸਾਡੀ ਕਿ ਸਾਨੂੰ ਇਨਸਾਫ ਦਿਵਾਓ ਜੀ, ਇਨਸਾਫ ਦਿਵਾਓ, ਤੁਹਾਡੀ ਬਹੁਤ ਜ਼ਿਆਦਾ ਬੇਨਤੀ ਹੋਏਗੀ।
ਸੰਨੀ ਪੁੱਤਰ ਸੁੱਖਾ ਸਿੰਘ ਵਾਸੀ ਪੰਬਾ ਜੀ। ਜਦੋਂ ਸਾਨੂੰ ਲਾਸ਼ ਮਿਲੀ ਸੀਗੀ, ਉਹ ਲਵਾਰਸ ਹਾਲਤ 'ਚ ਮਿਲੀ ਸੀਗੀ, ਜਿਹੜੀ ਅਸੀਂ ਕਾਫੀ ਦੇਰ ਭਾਲ ਕਰਨ ਤੋਂ ਬਾਅਦ ਸਾਰੇ ਪਿੰਡਾਂ ਦੇ ਵਿੱਚ ਆਵਾਜ਼ਾਂ ਦਵਾਈਆਂ। ਉਸ ਤੋਂ ਬਾਅਦ ਉਹਦੀ ਸ਼ਨਾਖਤ ਹੋਈ ਵੀ ਇਹ ਜਿਹੜਾ ਸੰਨੀ ਪੁੱਤਰ ਸੁੱਖਾ ਸਿੰਘ ਪੰਬਾ ਜੀ ਦਾ ਰਹਿਣ ਵਾਲਾ ਹੈ, ਜੋ ਕਿ 15 ਤਰੀਕ ਨੂੰ ਆਪਣੇ ਪਿਤਾ, ਆਪਣੀ ਮਾਤਾ ਦੇ ਵਾਈਫ ਦੇ ਨਾਲ ਫਿਰੋਜ਼ਪੁਰ ਸਿਟੀ ਜੀਰਾ ਗੇਟ ਆਇਆ ਸੀਗਾ, ਜਿੱਥੇ ਉਹਦੀ ਦੋ ਭੈਣਾਂ ਵਿਆਹੀਆਂ। ਇੱਕ ਭੈਣ ਦੇ ਘਰੇ ਵੀ ਗਿਆ ਤੇ 3:21 ਤੇ 53 ਸਕਿੰਟ ਤੇ ਉਹਦਾ ਫੋਨ ਬੰਦ ਹੋ ਗਿਆ। ਉਸ ਤੋਂ ਬਾਅਦ ਕੀ ਘਟਨਾ ਵਾਪਰੀ, ਉਹਦੀ ਸੁਬਾਹ ਸਾਨੂੰ ਲਾਸ਼ ਮਿਲੀ 10 ਵਜੇ ਅਗਲੇ ਦਿਨ 16 ਤਰੀਕ।
ਲਵਾਰਸ ਸੀ।
ਹਾਂ, ਅਸੀਂ ਉਹਦੀ ਤਫਤੀਸ਼ ਕਰ ਰਹੇ ਹਾਂ ਤੇ ਪੂਰੀ ਉਮੀਦ ਹੈ ਕਿ ਅਸੀਂ ਅੱਜ ਹੀ ਦੋਸ਼ੀ ਨੂੰ, ਜੋ ਕਾਤਲ ਹੈ, ਉਹਨੂੰ ਗ੍ਰਿਫਤਾਰ ਕਰਾਂਗੇ।
ਇਹ ਕਤਲ ਕੀਤਾ ਗਿਆ?
ਵੈਸੇ ਅਸੀਂ ਉਹਦਾ ਜਿਹੜਾ ਬਾਡੀ ਐਗਜ਼ਾਮਿਨ ਕਰਨ ਤੋਂ ਬਾਅਦ ਉਹਦੇ ਸਰੀਰ ਤੇ ਕੋਈ ਸੱਟ ਵਗੈਰਾ ਨਹੀਂ ਪਾਈ ਗਈ ਸੀ, ਲੇਕਿਨ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਏਗਾ ਵੀ ਉਹਦਾ ਡੈਥ ਆਫ ਕਾਜ਼ ਕੀ ਹੈ, ਉਹਨੂੰ ਮਾਰਨ ਦਾ ਕੀ ਕਾਰਨ ਹੈ, ਕਿਸ ਕਾਰਨ ਕਰਕੇ ਉਹਦੀ ਮੌਤ ਹੋਈ ਹੈ। ਵਿਸਰਾ ਵੀ ਕਢਵਾਇਆ ਗਿਆ ਹੈ, ਜਿੱਥੋਂ ਸਾਨੂੰ ਕਲੀਅਰ ਹੋ ਜਾਏਗਾ ਵੀ ਇਹਦੀ ਮੌਤ ਕਿਸ ਤਰੀਕੇ ਨਾਲ ਹੋਈ ਹੈ।
ਠੀਕ।
ਤੇਜ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।